ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਧਰਤੀ ਖਡੂਰ ਸਾਹਿਬ, ਜਿਹਨੂੰ ਅੱਠ ਗੁਰੂ ਸਾਹਿਬ ਨੇ ਚਰਨ ਪ੍ਰਾਪਤ ਹੋਈ ਹੈ। ਸੋ ਮੀਰੀ ਪੀਰੀ ਦੇ ਮਾਲਕ ਦਾਤਾ ਬੰਦੀ ਛੋੜ ਗਵਾਲੀਅਰ ਵਿਖੇ ਪਾਤਸ਼ਾਹ ਦਾ ਇਤਿਹਾਸ ਸਥਾਨ ਹੈ। ਸੋ ਉੱਥੋਂ ਦੀ ਸੰਗਤਾਂ ਜੋ ਡਬਰਾ, ਚਨੌਰ, ਭੀਤਰਵਾਲ, ਹੋਰ ਬੇਅੰਤ ਸੰਗਤਾਂ ਨੇ ਜੋ ਦਸਵੰਧ ਦੇ ਰੂਪ ਵਿੱਚ ਜੋ ਹੜ੍ਹ ਪ੍ਰਭਾਵਿਤ ਸੰਗਤਾਂ ਵਾਸਤੇ ਉਹਨਾਂ ਨੇ ਤਿਲ ਫੁੱਲ ਇਕੱਠਾ ਕੀਤਾ, ਉਹ ਸੰਗਤਾਂ ਅੱਜ ਸੰਗਤੀ ਰੂਪ ਵਿੱਚ ਲੈ ਕੇ ਆਏ ਨੇ। ਸੋ ਵੱਖ-ਵੱਖ ਇਲਾਕੇ ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਉੱਥੇ ਜਾ ਕੇ ਵੰਡਣ ਦੀ ਸੇਵਾ ਕਰਨਗੇ। ਸੋ ਬਹੁਤ ਸੰਗਤਾਂ ਨੇ ਉਦਮ ਕਰਕੇ ਪਿਛਲੇ ਕਾਫੀ 15-20 ਦਿਨ ਤੋਂ ਲਗਾਤਾਰ ਇਹਨਾਂ ਨੇ ਘਰ ਘਰ ਜਾ ਕੇ ਸੇਵਾ ਇਕੱਤਰ ਕੀਤੀ ਹੈ। ਉਹਨਾਂ ਤਿਲ ਫੁੱਲ ਦਸਵੰਧ ਦਾ ਇੱਥੇ ਲੈ ਕੇ ਆਏ ਨੇ ਰਾਸ਼ੀ ਦੇ ਰੂਪ ਵਿੱਚ। ਹੁਣ ਜਿੱਥੇ ਲੋੜਵੰਦ ਨੇ, ਜਿਹਨਾਂ ਨੂੰ ਕਣਕ ਦਾ, ਬੀਜ ਦਾ, ਖਾਦ ਦਾ, ਡੀਜ਼ਲ ਦਾ, ਹੋਰ ਜਿਹੜੇ ਲੋੜਵੰਦਾਂ ਨੂੰ ਚਾਰੇ ਦਾ, ਉਹ ਸਾਰੀਆਂ ਗੱਡੀਆਂ ਕੋਈ ਸਮਾਨ ਲੈਣ ਦਾ, ਕੋਈ ਜਾ ਕੇ ਨਗਦੀ ਜਾ ਕੇ ਵੰਡਣਗੇ। ਸੋ ਇਹ ਸੰਗਤਾਂ ਨੇ ਸਾਰਾ ਉਪਰਾਲਾ ਕੀਤਾ ਹੈ। ਸੋ ਦਾਸ ਦੀ ਅਰਦਾਸ ਸਤਿਗੁਰੂ ਚਰਨਾਂ 'ਚ ਕਿ ਜਿਵੇਂ ਪਿਛਲੇ ਦਿਨੀ ਬੰਬੇ ਤੋਂ ਸੰਗਤਾਂ ਨੇ ਆ ਕੇ ਸੇਵਾ ਕੀਤੀ ਹੈ, ਗਵਾਲੀਅਰ ਤੋਂ ਸੰਗਤਾਂ ਨੇ ਆ ਕੇ ਸੇਵਾ ਕਰ ਰਹੀਆਂ। ਸੋ ਇਹ ਵੱਖ-ਵੱਖ ਤਰੀਕੇ ਦੇ ਨਾਲ ਆਪਣੀਆਂ ਸੇਵਾਵਾਂ ਵਿੱਚ ਯੋਗਦਾਨ ਪਾ ਰਹੇ ਨੇ।
ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਕਿਰਪਾ ਅਨੁਸਾਰ ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ ਤੋਂ ਸਾਡੇ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਸੇਵਾ ਸਿੰਘ ਜੀ, ਜੋ ਕਿ ਉੱਥੇ ਸੇਵਾ ਨਿਭਾ ਰਹੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਰੀਆਂ ਸਿੱਖ ਸੰਗਤਾਂ ਗਵਾਲੀਅਰ ਤੋਂ ਚੱਲ ਕੇ ਜੋ ਹੜ੍ਹ ਪ੍ਰਭਾਵਿਤ ਸਾਡੇ ਇੱਥੇ ਸਿੱਖ ਸੰਗਤਾਂ ਨੇ, ਉਹਨਾਂ ਦੇ ਸਹਿਯੋਗ ਲਈ ਜੋ ਵੀ ਤਿਲ ਫੁੱਲ ਸਤਿਗੁਰਾਂ ਦੀ ਬਖਸ਼ਿਸ਼ ਅਨੁਸਾਰ ਇਕੱਠਾ ਹੋਇਆ ਹੈ ਮਾਇਆ ਦੇ ਰੂਪ ਵਿੱਚ ਤੇ ਕਣਕ ਦੇ ਰੂਪ ਵਿੱਚ, ਉਹ ਸਾਰੀ ਸੇਵਾ ਜਿਹੜੀ ਹੈ ਉਹਨਾਂ ਤੱਕ, ਜਿਹੜੇ ਸਾਡੇ ਵੀਰ ਪ੍ਰਭਾਵਿਤ ਹੋਏ ਨੇ, ਹੜ੍ਹ ਪ੍ਰਭਾਵਿਤ ਲੋਕ, ਉਹਨਾਂ ਤੱਕ ਪਹੁੰਚਾਈ ਜਾਵੇਗੀ। ਸੋ ਮਹਾਂਪੁਰਸ਼ ਸੰਤ ਬਾਬਾ ਸੇਵਾ ਸਿੰਘ ਜੀ, ਜੋ ਕਿ ਬੜੇ ਹੀ ਸੁਚੱਜੇ ਢੰਗ ਦੇ ਨਾਲ ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ ਤੇ ਸੇਵਾ ਨਿਭਾ ਰਹੇ ਨੇ। ਸੋ ਸਾਰੀਆਂ ਸੰਗਤਾਂ ਦਾ ਮਾਰਗਦਰਸ਼ਨ ਨੇ ਸਾਡੇ ਮਹਾਂਪੁਰਸ਼। ਸੋ ਇਹ ਸਾਰੀਆਂ ਸਿੱਖ ਸੰਗਤਾਂ ਜੋ ਹੈ, ਇਹ ਜਿੱਥੇ ਜਿੱਥੇ ਵੀ ਲੋੜਵੰਦ ਸਾਡੇ ਵੀਰ ਨੇ, ਉਹਨਾਂ ਨੂੰ ਸਹਾਇਤਾ ਕਰਨ ਲਈ ਪਹੁੰਚੀਆਂ ਨੇ। ਕਾਫੀ ਸਿੱਖ ਸੰਗਤਾਂ, ਤਕਰੀਬਨ 20-25 ਗੱਡੀਆਂ ਨੇ ਤੇ ਇੱਕ ਬੱਸ ਹੈ। ਸੋ ਸਾਰੇ ਆਪਾਂ ਮਿਲ ਜੁਲ ਕੇ ਜੋ ਸਾਡੇ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਦਾਸ
ਕਿਹੜੀ ਕਿਹੜੀ ਰਾਹਤ ਸਮੱਗਰੀ ਬਾਬਾ ਜੀ ਅੱਜ ਲੈ ਕੇ ਤੇ ਕਿੱਥੇ ਕਿੱਥੇ ਜਿਹੜਾ ਉਹ ਜਾਣਾ ਹੈ ਜੀ?
ਦੇਖੋ ਜੀ, ਕਣਕ ਲੈ ਕੇ ਆਏ ਕੁਝ ਤੇ ਬਾਕੀ ਨਗਦ ਰਾਸ਼ੀ ਲੈ ਕੇ ਆਏ, ਜਿਸ ਤਰ੍ਹਾਂ ਡੀਜ਼ਲ ਦੀ ਸੇਵਾਵਾਂ ਵਾਸਤੇ, ਤੇ ਉਹ ਜਿੱਥੇ ਜਿੱਥੇ ਵੀ ਲੋੜਵੰਦ ਲੋਕ ਨੇ, ਬਾਕੀ ਮਹਾਂਪੁਰਸ਼ ਸਤਿਕਾਰਯੋਗ ਸਾਡੇ ਨਾਲ ਨੇ ਤੇ ਅਸੀਂ ਜਿੱਥੇ ਵੀ ਲੋੜਵੰਦ ਲੋਕਾਂ ਨੂੰ ਜਿੱਥੇ ਵੀ ਕਹਿਣਗੇ, ਉੱਥੇ ਸੇਵਾ ਲਈ ਤਤਪਰ ਹਾਂ।
ਜੀ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਵਨ ਧਰਤੀ ਖਡੂਰ ਸਾਹਿਬ ਦੇ ਅੱਠ ਗੁਰੂ ਸਾਹਿਬ ਦੇ ਚਰਨ ਪ੍ਰਾਪਤ ਹੋਈ ਹੈ। ਸੋ ਮੀਰੀ ਪੀਰੀ ਦੇ ਮਾਲਕ ਦਾਤਾ ਬੰਦੀ ਛੋੜ ਗਵਾਲੀਅਰ ਵਿਖੇ ਪਾਤਸ਼ਾਹ ਦਾ ਇਤਿਹਾਸ ਸਥਾਨ ਹੈ। ਸੋ ਉੱਥੋਂ ਦੀ ਸੰਗਤਾਂ ਜੋ ਡਬਰਾ, ਚਨੌਰ, ਭੀਤਰਵਾਲ, ਹੋਰ ਬੇਅੰਤ ਸੰਗਤਾਂ ਨੇ ਜੋ ਦਸਵੰਧ ਦੇ ਰੂਪ ਵਿੱਚ ਜੋ ਹੜ੍ਹ ਪ੍ਰਭਾਵਿਤ ਸੰਗਤਾਂ ਵਾਸਤੇ ਉਹਨਾਂ ਨੇ ਤਿਲ ਫੁੱਲ ਇਕੱਠਾ ਕੀਤਾ, ਉਹ ਸੰਗਤਾਂ ਅੱਜ ਸੰਗਤੀ ਰੂਪ ਵਿੱਚ ਲੈ ਕੇ ਆਏ ਨੇ। ਸੋ ਵੱਖ-ਵੱਖ ਇਲਾਕੇ ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਉੱਥੇ ਜਾ ਕੇ ਵੰਡਣ ਦੀ ਸੇਵਾ ਕਰਨਗੇ। ਸੋ ਬਹੁਤ ਸੰਗਤਾਂ ਨੇ ਉਦਮ ਕਰਕੇ ਪਿਛਲੇ ਕਾਫੀ 15-20 ਦਿਨ ਤੋਂ ਲਗਾਤਾਰ ਇਹਨਾਂ ਨੇ ਘਰ ਘਰ ਜਾ ਕੇ ਸੇਵਾ ਇਕੱਤਰ ਕੀਤੀ ਹੈ। ਉਹਨਾਂ ਤਿਲ ਫੁੱਲ ਦਸਵੰਧ ਦਾ ਇੱਥੇ ਲੈ ਕੇ ਆਏ ਨੇ ਰਾਸ਼ੀ ਦੇ ਰੂਪ ਵਿੱਚ। ਹੁਣ ਜਿੱਥੇ ਲੋੜਵੰਦ ਨੇ, ਜਿਹਨਾਂ ਨੂੰ ਕਣਕ ਦਾ, ਬੀਜ ਦਾ, ਖਾਦ ਦਾ, ਡੀਜ਼ਲ ਦਾ, ਹੋਰ ਜਿਹਨੇ ਲੋੜਵੰਦਾਂ ਨੂੰ ਚਾਰੇ ਦਾ, ਉਹ ਸਾਰੀਆਂ ਗੱਡੀਆਂ ਕੋਈ ਸਮਾਨ ਲੈਣ ਦਾ, ਕੋਈ ਜਾ ਕੇ ਨਗਦੀ ਜਾ ਕੇ ਵੰਡਣਗੇ। ਸੋ ਇਹ ਸੰਗਤਾਂ ਨੇ ਸਾਰਾ ਉਪਰਾਲਾ ਕੀਤਾ ਹੈ। ਸੋ ਦਾਸ ਦੀ ਅਰਦਾਸ ਸਤਿਗੁਰੂ ਚਰਨਾਂ 'ਚ ਕਿ ਜਿਵੇਂ ਪਿਛਲੇ ਦਿਨੀ ਬੰਬੇ ਤੋਂ ਸੰਗਤਾਂ ਨੇ ਆ ਕੇ ਸੇਵਾ ਕੀਤੀ ਹੈ, ਗਵਾਲੀਅਰ ਤੋਂ ਸੰਗਤਾਂ ਨੇ ਆ ਕੇ ਸੇਵਾ ਕਰ ਰਹੀਆਂ। ਸੋ ਇਹ ਵੱਖ-ਵੱਖ ਤਰੀਕੇ ਦੇ ਨਾਲ ਆਪਣੀਆਂ ਸੇਵਾਵਾਂ ਵਿੱਚ ਯੋਗਦਾਨ ਪਾ ਰਹੇ ਨੇ।
ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਕਿਰਪਾ ਅਨੁਸਾਰ ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ ਤੋਂ ਸਾਡੇ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਸੇਵਾ ਸਿੰਘ ਜੀ, ਜੋ ਕਿ ਉੱਥੇ ਸੇਵਾ ਨਿਭਾ ਰਹੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਰੀਆਂ ਸਿੱਖ ਸੰਗਤਾਂ ਗਵਾਲੀਅਰ ਤੋਂ ਚੱਲ ਕੇ ਜੋ ਹੜ੍ਹ ਪ੍ਰਭਾਵਿਤ ਸਾਡੇ ਇੱਥੇ ਸਿੱਖ ਸੰਗਤਾਂ ਨੇ, ਉਹਨਾਂ ਦੇ ਸਹਿਯੋਗ ਲਈ ਜੋ ਵੀ ਤਿਲ ਫੁੱਲ ਸਤਿਗੁਰਾਂ ਦੀ ਬਖਸ਼ਿਸ਼ ਅਨੁਸਾਰ ਇਕੱਠਾ ਹੋਇਆ ਹੈ, ਮਾਇਆ ਦੇ ਰੂਪ ਵਿੱਚ ਤੇ ਕਣਕ ਦੇ ਰੂਪ ਵਿੱਚ, ਉਹ ਸਾਰੀ ਸੇਵਾ ਜਿਹੜੀ ਹੈ ਉਹਨਾਂ ਤੱਕ, ਜਿਹੜੇ ਸਾਡੇ ਵੀਰ ਪ੍ਰਭਾਵਿਤ ਹੋਏ ਨੇ, ਹੜ੍ਹ ਪ੍ਰਭਾਵਿਤ ਲੋਕ, ਉਹਨਾਂ ਤੱਕ ਪਹੁੰਚਾਈ ਜਾਵੇਗੀ। ਸੋ ਮਹਾਂਪੁਰਸ਼ ਸੰਤ ਬਾਬਾ ਸੇਵਾ ਸਿੰਘ ਜੀ, ਜੋ ਕਿ ਬੜੇ ਹੀ ਸੁਚੱਜੇ ਢੰਗ ਦੇ ਨਾਲ ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ ਤੇ ਸੇਵਾ ਨਿਭਾ ਰਹੇ ਨੇ। ਸੋ ਸਾਰੀਆਂ ਸੰਗਤਾਂ ਦਾ ਮਾਰਗਦਰਸ਼ਨ ਨੇ ਸਾਡੇ ਮਹਾਂਪੁਰਸ਼। ਸੋ ਇਹ ਸਾਰੀਆਂ ਸਿੱਖ ਸੰਗਤਾਂ ਜੋ ਹੈ, ਇਹ ਜਿੱਥੇ ਜਿੱਥੇ ਵੀ ਲੋੜਵੰਦ ਸਾਡੇ ਵੀਰ ਨੇ, ਉਹਨਾਂ ਨੂੰ ਸਹਾਇਤਾ ਕਰਨ ਲਈ ਪਹੁੰਚੀਆਂ ਨੇ। ਕਾਫੀ ਸਿੱਖ ਸੰਗਤਾਂ, ਤਕਰੀਬਨ 20-25 ਗੱਡੀਆਂ ਨੇ ਤੇ ਇੱਕ ਬੱਸ ਹੈ। ਸੋ ਸਾਰੇ ਆਪਾਂ ਮਿਲ ਜੁਲ ਕੇ ਜੋ ਸਾਡੇ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ
ਕਿਹੜੀ ਰਾਹਤ ਸਮੱਗਰੀ ਬਾਬਾ ਜੀ ਅੱਜ ਲੈ ਕੇ ਤੇ ਕਿੱਥੇ ਕਿੱਥੇ ਜਿਹੜਾ ਉਹ ਜਾਣਾ ਹੈ ਜੀ?
ਦੇਖੋ ਜੀ, ਕਣਕ ਲੈ ਕੇ ਆਏ ਕੁਝ ਤੇ ਬਾਕੀ ਨਗਦ ਰਾਸ਼ੀ ਲੈ ਕੇ ਆਏ, ਜਿਸ ਤਰ੍ਹਾਂ ਡੀਜ਼ਲ ਦੀ ਸੇਵਾਵਾਂ ਵਾਸਤੇ, ਤੇ ਉਹ ਜਿੱਥੇ ਜਿੱਥੇ ਵੀ ਲੋੜਵੰਦ ਲੋਕ ਨੇ, ਬਾਕੀ ਮਹਾਂਪੁਰਸ਼ ਸਤਿਕਾਰਯੋਗ ਸਾਡੇ ਨਾਲ ਨੇ ਤੇ ਅਸੀਂ ਜਿੱਥੇ ਵੀ ਲੋੜਵੰਦ ਲੋਕਾਂ ਨੂੰ ਜਿੱਥੇ ਵੀ ਕਹਿਣਗੇ, ਉੱਥੇ ਸੇਵਾ ਲਈ ਤਤਪਰ ਹਾਂ।
ਜੀ, ਜੀ।